ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਇੱਕ ਨਵੀਂ ਕਹਾਣੀ। ਦੋਸਤੋ, ਕਿਸੇ ਨੇ ਬਹੁਤ ਸੋਹਣੀ ਗੱਲ ਕਹੀ ਹੈ ਕਿ ਕਰਮ ਉਹ ਫਸਲ ਹੈ ਜਿਹੜੀ ਇਨਸਾਨ ਨੂੰ ਹਰ ਹਾਲ ਵਿੱਚ ਕੱਟਣੀ ਹੀ ਪੈਂਦੀ ਹੈ। ਇਸ ਦੇ ਲਈ ਹਮੇਸ਼ਾ ਚੰਗੇ ਬੀਜ ਬੀਜੋ ਤਾਂ ਕਿ ਫਸਲ ਸੋਹਣੀ ਹੋਵੇ। ਦੋਸਤੋ, ਅੱਜ ਦੀ ਕਹਾਣੀ ਤੁਹਾਡੇ ਜੀਵਨ ਨੂੰ ਬਦਲ ਦੇਵੇਗੀ। ਇਸ ਦੇ ਲਈ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣ ਲਵੋ, ਕਿਉਂਕਿ ਅੱਧਾ ਅਧੂਰਾ ਗਿਆਨ ਵੀ ਬਹੁਤ ਖਤਰਨਾਕ ਹੁੰਦਾ ਹੈ। ਕਹਿੰਦੇ ਨੇ ਕਿ ਜੀਵਨ ਵਿੱਚ ਕੀਤੇ ਗਏ ਚੰਗੇ ਬੁਰੇ ਕਰਮ ਕਈ ਜਨਮਾਂ ਤੱਕ ਪਿੱਛਾ ਕਰਦੇ ਨੇ। ਤੁਸੀਂ ਇਸ ਗੱਲ ਨੂੰ ਮੰਨੋ ਜਾਂ ਨਾ ਮੰਨੋ, ਪਰ ਇਹ ਗੱਲ ਝੁਠਲਾਇਆ ਨਹੀਂ ਜਾ ਸਕਦਾ। ਸਾਨੂੰ ਜੋ ਜੋ ਮਿਲਿਆ ਹੈ, ਉਹ ਸਾਡੇ ਕਰਮਾਂ ਦੀ ਉਪਜ ਹੈ ਤੇ ਜੋ ਜੋ ਭੋਗਣਾ ਪਵੇਗਾ, ਉਹ ਬੁਰੇ ਕਰਮਾਂ ਦਾ ਨਤੀਜਾ ਹੋਵੇਗਾ। ਆਓ ਇਸ ਗੱਲ ਨੂੰ ਇੱਕ ਬਹੁਤ ਹੀ ਸੋਹਣੀ ਕਹਾਣੀ ਰਾਹੀਂ ਸਮਝਦੇ ਹਾਂ ਕਿ ਮਨੁੱਖ ਕਰਮ ਦਾ ਭੋਗ ਕਿਵੇਂ ਭੋਗਦਾ ਹੈ ਤੇ ਕਿੰਨਾਂ ਦੇ ਘਰ ਵਿੱਚ ਦੁੱਖ ਵਾਲੇ ਤੇ ਕੰਗਾਲ ਬਣਾਉਣ ਵਾਲੀ ਸੰਤਾਨ ਪੈਦਾ ਹੁੰਦੀ ਹੈ। ਦੋਸਤੋ, ਬਹੁਤ ਹੀ ਪੁਰਾਣੀ ਗੱਲ ਹੈ। ਇੱਕ ਪਿੰਡ ਵਿੱਚ ਕਿੰਕਰ ਤੇ ਬਜਰੰਗ ਨਾਮ ਦੇ ਦੋ ਕੁੱਤੇ ਰਹਿੰਦੇ ਸੀ। ਦੋਨਾਂ ਵਿੱਚ ਬੜੀ ਹੀ ਗਹਿਰੀ ਮਿੱਤਰਤਾ ਸੀ। ਉਹ ਹਰ ਸਮੇਂ ਇੱਕ ਦੂਜੇ ਦੇ ਨਾਲ ਹੀ ਰਹਿੰਦੇ। ਇੱਕ ਦਿਨ ਕਿੰਕਰ ਨੇ ਬਜਰੰਗ ਨੂੰ ਕਿਹਾ, "ਦੋਸਤ, ਪਤਾ ਨਹੀਂ ਅਸੀਂ ਪਿਛਲੇ ਜਨਮ ਵਿੱਚ ਕਿਹੜੇ ਬੁਰੇ ਕਰਮ ਕੀਤੇ ਸੀ, ਜਿਸ ਕਾਰਨ ਸਾਨੂੰ ਕੁੱਤੇ ਦਾ ਸਰੀਰ ਮਿਲਿਆ।" ਬਜਰੰਗ ਬੋਲਿਆ, "ਹਾਂ ਦੋਸਤ, ਇਹ ਸਰੀਰ ਵਿੱਚ ਰਹਿ ਕੇ ਸਾਨੂੰ ਨਾ ਤਾਂ ਖਾਣ ਪੀਣ ਦਾ ਸੁੱਖ ਹੈ ਅਤੇ ਨਾ ਹੀ ਮਾਨ ਸਨਮਾਨ। ਭੋਜਨ ਲਈ ਵੀ ਸਾਨੂੰ ਕਾਫੀ ਮਿਹਨਤ ਕਰਨੀ ਪੈਂਦੀ ਹੈ, ਫਿਰ ਵੀ ਢੰਗ ਨਾਲ ਪੇਟ ਨਹੀਂ ਭਰਦਾ। ਜੇ ਅਸੀਂ ਕਿਸੇ ਦੇ ਘਰ ਦੀ ਰਖਵਾਲੀ ਕਰਦੇ ਰੋਟੀ ਦਾ ਇੱਕ ਟੁਕੜਾ ਵੀ ਲੈਂਦੇ ਹਾਂ, ਉਹ ਵੀ ਇੱਜ਼ਤ ਨਾਲ ਨਹੀਂ ਮਿਲਦਾ ਤੇ ਸਾਡੀ ਮੌਤ ਵੀ ਬੜੇ ਹੀ ਦਰਦਨਾਕ ਤਰੀਕੇ ਨਾਲ ਹੁੰਦੀ ਹੈ। ਲੋਕ ਸਾਡੀ ਮੌਤ ਦੀ ਮਿਸਾਲ ਦਿੰਦੇ ਨੇ ਕਿ ਤੂੰ ਕੁੱਤੇ ਦੀ ਮੌਤ ਮਰੇਗਾ। ਰਹਿਣ ਦੇ ਲਈ ਵੀ ਸਾਡਾ ਕੋਈ ਟਿਕਾਣਾ ਨਹੀਂ ਹੈ। ਗਰਮੀ ਹੋਵੇ, ਮੀਂਹ ਕਣੀ ਹੋਵੇ, ਹਰੇਕ ਰੁੱਤ ਵਿੱਚ ਸਾਨੂੰ ਗਲੀਆਂ ਵਿੱਚ ਭਟਕਣਾ ਪੈਂਦਾ ਹੈ। ਸਾਡੇ ਨਾਲ ਉਹ ਵੀ ਵਧੀਆ ਹੈ, ਹੋਰ ਪਸ਼ੂ ਪੰਛੀ ਹੁੰਦੇ ਨੇ, ਘੱਟੋ ਘੱਟ ਉਹ ਆਪਣਾ ਘਰ ਤਾਂ ਬਣਾ ਹੀ ਲੈਂਦੇ ਨੇ। ਛੋਟੀਆਂ ਛੋਟੀਆਂ ਚਿੜੀਆਂ ਵੀ ਆਪਣਾ ਆਲ੍ਹਣਾ ਬਣਾ ਕੇ ਆਰਾਮ ਨਾਲ ਰਹਿੰਦੀਆਂ ਨੇ, ਪਰ ਸਾਨੂੰ ਵੇਖ ਲਵੋ, ਅਸੀਂ ਹਮੇਸ਼ਾ ਮਨੁੱਖਾਂ ਦੇ ਅਧੀਨ ਰਹਿ ਕੇ ਜਿਉਂਦੇ ਹਾਂ। ਇਸ ਦੇ ਲਈ ਸਾਨੂੰ ਇੱਜ਼ਤ ਨਹੀਂ ਮਿਲਦੀ। ਵਿਦਵਾਨ ਲੋਕਾਂ ਨੇ ਪਹਿਲਾਂ ਹੀ ਕਿਹਾ ਕਿ ਪਰਾਏ ਘਰ ਵਿੱਚ ਰਹਿਣਾ ਤੇ ਦੂਜੇ ਦੇ ਭਾਗਾਂ ਉੱਪਰ ਜੀਵਨ ਨਿਰਭਰ ਕਰਨਾ ਸਭ ਤੋਂ ਵੱਧ ਕਸ਼ਟਦਾਇਕ ਹੁੰਦਾ ਹੈ। ਉਹ ਵੀ ਸੁਤੰਤਰ ਹੋ ਕੇ ਕੋਈ ਕੰਮ ਨਹੀਂ ਕਰ ਸਕਦਾ ਤੇ ਸਾਡੀ ਕੁੱਤਿਆਂ ਦੀ ਇਹ ਸਭ ਤੋਂ ਵੱਡੀ ਕਮਜ਼ੋਰੀ ਹੈ।
ਕਿ ਅਸੀਂ ਸਦਾ ਹੀ ਹੋਰਾਂ ਦੇ ਘਰ ਵਿੱਚ ਰਹਿਣਾ ਚਾਹੁੰਦੇ ਹਾਂ ਤੇ ਦੂਸਰੇ ਦੇ ਰਹਿਮੋ ਕਰਮ ਉੱਤੇ ਪਲਣਾ ਚਾਹੁੰਦੇ ਹਾਂ। ਨਤੀਜਾ ਇਹ ਹੁੰਦਾ ਕਿ ਸਾਨੂੰ ਜੀਣ ਲਈ ਭੋਜਨ ਤਾਂ ਮਿਲ ਜਾਂਦਾ ਹੈ, ਚਾਹੇ ਉਹ ਥੋੜ੍ਹਾ ਹੀ ਮਿਲੇ, ਪਰ ਇੱਜ਼ਤ ਤਾਂ ਨਹੀਂ ਮਿਲਦੀ। ਜੇਕਰ ਅਸੀਂ ਆਤਮ ਨਿਰਭਰ ਹੁੰਦੇ ਹਾਂ ਤਾਂ ਸਾਡੀ ਵੀ ਸਮਾਜ ਵਿੱਚ ਮਾਨ ਪ੍ਰਤਿਸ਼ਠਾ ਹੁੰਦੀ। ਕਿੰਕਰ ਬੋਲਿਆ, ਮਿੱਤਰ, ਤੂੰ ਠੀਕ ਕਹਿੰਦਾ ਹੈ। ਥੋੜ੍ਹੀ ਬਹੁਤ ਇੱਜ਼ਤ ਅਸੀਂ ਕਮਾ ਵੀ ਲਈਏ ਤਾਂ ਸਾਡੀ ਆਪਸ ਵਿੱਚ ਏਕਤਾ ਨਹੀਂ ਹੈ। ਆਪਣਾ ਹੀ ਆਪਣੇ ਨੂੰ ਕੱਟਦਾ ਹੈ। ਲਾਹਨਤ ਹੈ ਅਜਿਹੇ ਜਨਮ ਤੋਂ। ਦੋਸਤੋ, ਹੁਣ ਸਾਨੂੰ ਤੀਰਥਾਂ ਦਾ ਭਰਮਣ ਕਰਕੇ ਆਪਣੇ ਅਗਲੇ ਜਨਮਾਂ ਨੂੰ ਸੁਧਾਰ ਲੈਣਾ ਚਾਹੀਦਾ ਹੈ ਤੇ ਇਸ ਕੁੰਕਰ ਸਰੀਰ ਦਾ ਤਿਆਗ ਕਰ ਦੇਣਾ ਚਾਹੀਦਾ ਹੈ। ਬਜਰੰਗ ਨੇ ਆਪਣੇ ਮਿੱਤਰ ਦੀ ਗੱਲ ਦੀ ਹਾਮੀ ਭਰੀ। ਦੋਸਤੋ, ਹੁਣ ਉਹ ਦੋਨੇ ਕੁੱਤੇ ਤੀਰਥ ਯਾਤਰਾ ਦੇ ਲਈ ਨਿਕਲ ਪਏ। ਰਸਤੇ ਦੀ ਤਾਂ ਉਹਨਾਂ ਨੂੰ ਇੰਨੀ ਜਾਣਕਾਰੀ ਨਹੀਂ ਸੀ, ਪਰ ਭਗਵਾਨ ਦੇ ਨਾਮ ਦਾ ਸਹਾਰਾ ਲੈ ਕੇ ਉਹ ਚੱਲ ਪਏ। ਹੁਣ ਬਜਰੰਗ ਅਤੇ ਕਿੰਕਰ ਦੋਨੋਂ ਦੋਸਤ ਤੀਰਥ ਯਾਤਰਾ ਦੇ ਲਈ ਤੁਰੇ ਜਾ ਰਹੇ ਸੀ। ਚਲਦੇ ਚਲਦੇ ਉਹਨਾਂ ਨੂੰ ਸ਼ਾਮ ਹੋ ਗਈ। ਉਹ ਇੱਕ ਪਿੰਡ ਦੇ ਨੇੜੇ ਇੱਕ ਰੁੱਖ ਦੇ ਹੇਠਾਂ ਠਹਿਰ ਗਏ। ਭੁੱਖ ਵੀ ਹੁਣ ਕਾਫੀ ਲੱਗੀ ਹੋਈ ਸੀ, ਤਾਂ ਦੋਨਾਂ ਨੇ ਦੇਖਿਆ ਕਿ ਉੱਥੇ ਗੰਨਿਆਂ ਦਾ ਖੇਤ ਸੀ, ਜਿਸ ਦੇ ਵਿੱਚ ਬਹੁਤ ਸਾਰੇ ਚੂਹੇ ਛਾਲਾਂ ਮਾਰ ਰਹੇ ਸੀ। ਮੋਟੇ-ਮੋਟੇ ਚੂਹਿਆਂ ਨੂੰ ਵੇਖ ਕੇ ਬਜਰੰਗ ਦੇ ਮੂੰਹ ਵਿੱਚ ਪਾਣੀ ਆ ਗਿਆ। ਉਹ ਕਹਿਣ ਲੱਗਾ, ਦੋਸਤ, ਭੁੱਖ ਨਾਲ ਮੇਰਾ ਤਾਂ ਬੁਰਾ ਹਾਲ ਹੈ ਤੇ ਸਾਹਮਣੇ ਵਾਲੇ ਖੇਤ ਵਿੱਚ ਮੈਨੂੰ ਆਪਣਾ ਭੋਜਨ ਵੀ ਦਿਖਾਈ ਦੇ ਰਿਹਾ ਹੈ। ਜੇ ਤੂੰ ਕਹੇ ਤਾਂ ਚੱਲੀਏ, ਦੋ ਚਾਰ ਚੂਹਿਆਂ ਦਾ ਨਾਸ਼ਤਾ ਕਰ ਲਈਏ। ਕਿੰਕਰ ਨਾਮ ਦਾ ਕੁੱਤਾ ਬੋਲਿਆ, ਅਰੇ ਦੋਸਤ, ਕਿਹੜੀਆਂ ਗੱਲਾਂ ਕਰਦਾ? ਅਸੀਂ ਦੋਨੇ ਸ਼ਿਕਾਰ ਲਈ ਨਹੀਂ ਆਏ, ਤੀਰਥ ਯਾਤਰਾ ਲਈ ਨਿਕਲੇ ਹਾਂ ਤੇ ਜਦੋਂ ਤੱਕ ਅਸੀਂ ਤੀਰਥ ਦਾ ਭਰਮਣ ਕਰਾਂਗੇ, ਕਿਸੇ ਵੀ ਜੀਵ ਨੂੰ ਮਾਰਨਾ ਤਾਂ ਦੂਰ, ਉਸ ਨੂੰ ਮਾਰਨ ਬਾਰੇ ਸੋਚਣਾ ਵੀ ਨਹੀਂ। ਜੇਕਰ ਅਸੀਂ ਅਜਿਹਾ ਕੀਤਾ ਤਾਂ ਸਾਨੂੰ ਤੀਰਥ ਦਾ ਕੋਈ ਫਲ ਨਹੀਂ ਮਿਲੇਗਾ ਤੇ ਉਲਟਾ ਪਾਪ ਵੀ ਲੱਗ ਜਾਵੇਗਾ। ਸਾਨੂੰ ਇਸ ਸਮੇਂ ਹਿੰਸਾ ਤੋਂ ਰਹਿਤ ਸ਼ਾਕਾਹਾਰੀ ਭੋਜਨ ਨਾਲ ਹੀ ਕੰਮ ਚਲਾਉਣਾ ਪਵੇਗਾ। ਬਜਰੰਗ ਬੋਲਿਆ, ਪਰ ਦੋਸਤ, ਸ਼ਾਕਾਹਾਰੀ ਭੋਜਨ ਤਾਂ ਸਾਨੂੰ ਪਿੰਡ ਵਿੱਚ ਹੀ ਮਿਲ ਸਕਦਾ ਹੈ। ਇੱਕ ਕੰਮ ਕਰਦੇ ਹਾਂ, ਦੋਨੋਂ ਜਾਣੇ ਸਾਹਮਣੇ ਵਾਲੇ ਪਿੰਡ ਦੇ ਵਿੱਚ ਚੱਲਦੇ ਹਾਂ। ਜਿਸ ਨੂੰ ਜੋ ਮਿਲਿਆ, ਉਸ ਨੂੰ ਹੀ ਖਾ ਕੇ ਆਪਣੀ ਭੁੱਖ ਮਿਟਾ ਲਵਾਂਗੇ ਤੇ ਵਾਪਸ ਇਸੇ ਰੁੱਖ ਦੇ ਨੀਚੇ ਆ ਜਾਵਾਂਗੇ। ਕਿੰਕਰ ਬੋਲਿਆ, ਹਾਂ, ਇਹ ਠੀਕ ਰਹੇਗਾ। ਹੁਣ ਦੋਨੇ ਕੁੱਤੇ ਪਿੰਡ ਵਿੱਚ ਪਹੁੰਚ ਗਏ। ਪਿੰਡ ਵਿੱਚ ਉਹ ਦੋਨੋਂ ਵੱਖ-ਵੱਖ ਹੋ ਕੇ ਭੋਜਨ ਲੱਭਣ ਲੱਗੇ। ਕਿੰਕਰ ਨਾਮ ਦਾ ਕੁੱਤਾ ਇੱਕ ਬ੍ਰਾਹਮਣ ਦੇ ਘਰ ਅੱਗੇ ਪਹੁੰਚਿਆ। ਬ੍ਰਾਹਮਣ ਪੂਜਾ ਪਾਠ ਕਰਕੇ ਭੋਜਨ ਕਰਨ ਦੇ ਲਈ ਬੈਠਣ ਹੀ ਲੱਗਾ ਸੀ। ਉਸ ਦੀ ਪਤਨੀ ਨੇ ਭੋਜਨ ਦੇ ਥਾਲ ਨੂੰ ਸਜਾ ਦਿੱਤਾ। ਬ੍ਰਾਹਮਣ ਬੜਾ ਹੀ ਭਗਤ ਸੀਗਾ।
ਜੋ ਉਹ ਭੋਜਨ ਕਰਨ ਬੈਠਾ ਤਾਂ ਸਭ ਤੋਂ ਪਹਿਲਾਂ ਉਸਨੇ ਭਗਵਾਨ ਨੂੰ ਭੋਗ ਲਵਾਇਆ। ਇੰਨੇ ਵਿੱਚ ਕਿੰਕਰ ਨੇ ਉਸ ਦੀ ਥਾਲੀ ਵਿੱਚ ਮੂੰਹ ਮਾਰ ਦਿੱਤਾ ਤੇ ਉਸ ਦੀ ਥਾਲੀ ਵਿੱਚੋਂ ਇੱਕ ਰੋਟੀ ਚੱਕ ਕੇ ਉਸ ਦੇ ਦਰਵਾਜ਼ੇ ਅੱਗੇ ਬੈਠ ਕੇ ਖਾਣ ਲੱਗਾ। ਬ੍ਰਾਹਮਣ ਨੇ ਦੇਖਿਆ ਕਿ ਭੋਜਨ ਦੀ ਥਾਲੀ ਵਿੱਚ ਕੁੱਤੇ ਨੇ ਮੂੰਹ ਮਾਰ ਦਿੱਤਾ ਹੈ, ਤਾਂ ਉਹ ਰਾਮ-ਰਾਮ ਕਰਦਾ ਉੱਠ ਖੜ੍ਹਾ ਹੋਇਆ ਤੇ ਆਪਣੀ ਪਤਨੀ ਨੂੰ ਕਹਿਣ ਲੱਗਾ ਕਿ ਭਗਵਾਨੇ, ਭੋਜਨ ਤਾਂ ਕੁੱਤੇ ਨੇ ਜੂਠਾ ਕਰ ਦਿੱਤਾ ਹੈ। ਹੁਣ ਇੱਕ ਕੰਮ ਕਰ, ਇਹ ਥਾਲੀ ਦਾ ਭੋਜਨ ਉਸੇ ਕੁੱਤੇ ਨੂੰ ਖਾਣ ਦੇ ਲਈ ਦੇ ਦੇ। ਲੱਗਦਾ ਹੈ ਵਿਚਾਰਾ ਬਹੁਤ ਭੁੱਖਾ ਹੈ, ਇਹ ਭੋਜਨ ਉਸਦੇ ਹੀ ਭਾਗਾਂ ਦਾ ਹੈ। ਉਸ ਦੀ ਪਤਨੀ ਨੂੰ ਥੋੜ੍ਹਾ ਬੁਰਾ ਜ਼ਰੂਰ ਲੱਗਾ, ਕਿਉਂਕਿ ਉਸਨੇ ਬੜੀ ਮਿਹਨਤ ਨਾਲ ਭੋਜਨ ਤਿਆਰ ਕੀਤਾ ਸੀ, ਪਰ ਜੀਵਾਂ ਦੇ ਪ੍ਰਤੀ ਉਸ ਵਿੱਚ ਵੀ ਦਇਆ ਦੀ ਭਾਵਨਾ ਸੀ। ਇਸ ਦੇ ਲਈ ਉਸਨੇ ਬੜੇ ਹੀ ਪਿਆਰ ਨਾਲ ਥਾਲੀ ਦਾ ਸਾਰਾ ਭੋਜਨ ਕੁੱਤੇ ਨੂੰ ਖਾਣ ਲਈ ਦੇ ਦਿੱਤਾ। ਕਈ ਪ੍ਰਕਾਰ ਦਾ ਭੋਜਨ ਕਰਕੇ ਕਿੰਕਰ ਬੜਾ ਹੀ ਖੁਸ਼ ਹੋਇਆ। ਉਸਨੇ ਬ੍ਰਾਹਮਣ ਤੇ ਉਸਦੇ ਪਤੀ ਨੂੰ ਖੂਬ ਦੁਆਵਾਂ ਦਿੱਤੀਆਂ ਤੇ ਵਾਪਸ ਉਸੇ ਰੁੱਖ ਹੇਠਾਂ ਆ ਕੇ ਬੈਠ ਗਿਆ ਤੇ ਆਪਣੇ ਮਿੱਤਰ ਬਜਰੰਗ ਦੇ ਆਉਣ ਦੀ ਉਡੀਕ ਕਰਨ ਲੱਗਾ। ਉੱਧਰ ਬਜਰੰਗ ਵੀ ਭੋਜਨ ਦੀ ਤਲਾਸ਼ ਵਿੱਚ ਪਿੰਡ ਦੇ ਇੱਕ ਸੇਠ ਦੇ ਘਰ ਵਿੱਚ ਚਲਾ ਗਿਆ। ਸੇਠ ਵੀ ਉੱਧਰ ਆਪਣੇ ਘਰ ਵਿੱਚ ਭੋਜਨ ਕਰਨ ਲਈ ਬੈਠਾ ਹੀ ਸੀ। ਇੰਨੇ ਵਿੱਚ ਬਜਰੰਗ ਨੇ ਉਸ ਦੀ ਥਾਲੀ ਵਿੱਚ ਆਪਣਾ ਮੂੰਹ ਪਾ ਦਿੱਤਾ ਤੇ ਪੂੜੀ ਨੂੰ ਮੂੰਹ ਵਿੱਚ ਫੜ ਕੇ ਉਸ ਦੇ ਦਰਵਾਜ਼ੇ ਅੱਗੇ ਬੈਠ ਕੇ ਖਾਣ ਲੱਗਾ। ਇੱਥੇ ਸੇਠ ਨੂੰ ਉਸ ਕੁੱਤੇ ਦੇ ਕਰਤੂਤ ਉੱਤੇ ਬੜਾ ਗੁੱਸਾ ਆਇਆ। ਉਹ ਇੱਕਦਮ ਕ੍ਰੋਧ ਵਿੱਚ ਭਰ ਗਿਆ। ਉਸਨੇ ਲਾਠੀ ਉਠਾਈ ਤੇ ਕੁੱਤੇ ਦੇ ਪਿੱਛੇ ਜਾ ਕੇ ਉਸ ਉੱਤੇ ਲਾਠੀ ਬਰਸਾਉਣੀ ਸ਼ੁਰੂ ਕਰ ਦਿੱਤੀ। ਵਿਚਾਰਾ ਬਜਰੰਗ ਬੇਫ਼ਿਕਰ ਹੋ ਕੇ ਪੂੜੀ ਖਾਣ ਵਿੱਚ ਮਸਤ ਸੀ ਤੇ ਜਿਵੇਂ ਹੀ ਸੇਠ ਦੀ ਲਾਠੀ ਉਸ ਉੱਤੇ ਪਈ ਤਾਂ ਲਾਠੀ ਦਾ ਵਾਰ ਇੰਨਾ ਤੇਜ਼ ਸੀ ਕਿ ਕੁੱਤਾ ਉੱਥੇ ਹੀ ਬੈਠ ਰਹਿ ਗਿਆ। ਉਸ ਦੀ ਕਮਰ ਟੁੱਟ ਗਈ। ਉਹ ਜਿਵੇਂ-ਤਿਵੇਂ ਚੀਕਾਂ ਮਾਰਦਾ, ਖਿਸਕਦਾ ਹੋਇਆ ਉੱਥੋਂ ਚੱਲਣ ਲੱਗਾ। ਉਸਨੇ ਇਹ ਗੱਲ ਸੁਪਨੇ ਵਿੱਚ ਵੀ ਨਹੀਂ ਸੋਚੀ ਸੀ ਕਿ ਇੱਕ ਪੂੜੀ ਖਾਣ ਦੀ ਉਸਨੂੰ ਏਡੀ ਵੱਡੀ ਕੀਮਤ ਚੁਕਾਉਣੀ ਪਵੇਗੀ। ਮਨੁੱਖ ਸਵਾਰਥੀ ਹੋਵੇਗਾ, ਇਹ ਤਾਂ ਪਤਾ ਸੀ, ਪਰ ਇੰਨਾ ਨਿਰਦਈ ਵੀ ਹੋਵੇਗਾ, ਇਹ ਬਜਰੰਗ ਨਹੀਂ ਜਾਣਦਾ ਸੀ। ਕਮਰ ਟੁੱਟ ਜਾਣ ਦੇ ਕਾਰਨ ਹੁਣ ਉਸ ਤੋਂ ਤੁਰਿਆ ਨਹੀਂ ਜਾ ਰਿਹਾ ਸੀ। ਉੱਧਰ ਉਸ ਦਾ ਮਿੱਤਰ ਕਿੰਕਰ ਰੁੱਖ ਹੇਠਾਂ ਬੈਠਾ ਉਸ ਦੀ ਉਡੀਕ ਕਰ ਰਿਹਾ ਸੀ। ਉਹ ਸੋਚਣ ਲੱਗਾ ਕਿ ਕਾਫ਼ੀ ਦੇਰ ਹੋ ਗਈ ਹੈ, ਅਜੇ ਤੱਕ ਮੇਰਾ ਮਿੱਤਰ ਵਾਪਸ ਨਹੀਂ ਆਇਆ। ਕਿਤੇ ਉਹ ਕਿਸੇ ਮੁਸੀਬਤ ਵਿੱਚ ਤਾਂ ਨਹੀਂ ਫਸ ਗਿਆ। ਇਹੀ ਸੋਚ ਕੇ ਕਿੰਕਰ ਬਜਰੰਗ ਨੂੰ ਭਾਲਣ ਦੇ ਲਈ ਪਿੰਡ ਵੱਲ ਨੂੰ ਤੁਰ ਪਿਆ। ਪਿੰਡ ਵਿੱਚ ਪਹੁੰਚਣ 'ਤੇ ਉਸ ਨੂੰ ਆਪਣਾ ਮਿੱਤਰ ਬਜਰੰਗ ਦਿਖਾਈ ਦਿੱਤਾ, ਜੋ ਖਿਸਕਦਾ ਹੋਇਆ ਜਿਵੇਂ-ਤਿਵੇਂ ਪਿੰਡ ਤੋਂ ਬਾਹਰ ਆ ਰਿਹਾ ਸੀ।
ਉਸ ਦੀਆਂ ਅੱਖਾਂ ਤੋਂ ਅੱਥਰੂ ਵਹਿ ਰਹੇ ਸੀ। ਉਹ ਅਗਲੇ ਦੋ ਪੈਰਾਂ ਨਾਲ ਖਿਸਕਦਾ ਹੋਇਆ ਇੱਥੇ ਤੱਕ ਪਹੁੰਚਿਆ ਹੀ ਸੀ, ਕਿੰਕਰ ਨੇ ਬਜਰੰਗ ਦੀ ਟੁੱਟੀ ਹੋਈ ਕਮਰ ਵੇਖੀ ਤਾਂ ਬਹੁਤ ਦੁੱਖ ਹੋਇਆ। ਪੁੱਛਣ ਲੱਗਾ, "ਮਿੱਤਰ, ਤੈਨੂੰ ਉਸ ਦਿਸ਼ਾ ਵਿੱਚ ਕਿਸ ਪਾਪੀ ਨੇ ਪਹੁੰਚਾਇਆ ਹੈ?" ਤਾਂ ਬਜਰੰਗ ਨੇ ਰੋਂਦੇ ਰੋਂਦੇ ਹੋਏ ਉਸ ਦੇ ਸੇਠ ਦਾ ਕਠੋਰ ਤੇ ਨਿਰਦਈ ਵਿਵਹਾਰ ਆਪਣੇ ਮਿੱਤਰ ਨੂੰ ਦੱਸਿਆ। ਸੇਠ ਦੀ ਦੁਸ਼ਟਤਾ ਬਾਰੇ ਜਾਣ ਕੇ ਕਿੰਕਰ ਦਾ ਖੂਨ ਖੌਲ ਉੱਠਿਆ, ਪਰ ਉਹ ਕਰ ਵੀ ਕੀ ਸਕਦਾ ਸੀ। ਬਜਰੰਗ ਬੋਲਿਆ, "ਮਿੱਤਰ, ਮੇਰਾ ਜੀਣਾ ਤੇ ਨਾ ਜੀਣਾ ਹੁਣ ਇੱਕੋ ਜਿਹਾ ਹੋ ਗਿਆ ਹੈ। ਸੇਠ ਨੇ ਮੇਰੀ ਕਮਰ ਤੋੜ ਕੇ ਮੈਨੂੰ ਤੀਰਥਾਂ ਦਾ ਭਰਮਣ ਕਰਨ ਤੋਂ ਵੀ ਵਾਂਝਾ ਕਰ ਦਿੱਤਾ ਹੈ। ਹੁਣ ਇਸ ਲਈ ਟੁੱਟੀ ਹੋਈ ਕਮਰ ਦੇ ਨਾਲ ਮੈਂ ਹੋਰ ਜੀਣਾ ਨਹੀਂ ਚਾਹੁੰਦਾ। ਮੈਨੂੰ ਤੂੰ ਕਿਸੇ ਤਰ੍ਹਾਂ ਇੱਥੋਂ ਲੈ ਚੱਲ, ਹੁਣ ਮੈਂ ਆਪਣੇ ਪ੍ਰਾਣ ਤਿਆਗਣਾ ਚਾਹੁੰਦਾ ਹਾਂ।" ਸੋ ਕਿੰਕਰ ਜਿਵੇਂ ਤਿਵੇਂ ਕਰਕੇ ਬਜਰੰਗ ਨੂੰ ਉੱਥੋਂ ਲੈ ਕੇ ਅੱਗੇ ਗਿਆ ਤੇ ਇੱਕ ਨਦੀ ਵਿੱਚ ਛਾਲ ਮਾਰ ਕੇ ਉਸਨੇ ਆਪਣੇ ਸਰੀਰ ਦਾ ਤਿਆਗ ਕਰ ਦਿੱਤਾ ਤੇ ਕਿੰਕਰ ਨੇ ਵੀ ਆਪਣੇ ਮਿੱਤਰ ਨਾਲ ਪ੍ਰਾਣ ਤਿਆਗਣ ਦਾ ਫੈਸਲਾ ਕੀਤਾ। ਇਸੇ ਤਰ੍ਹਾਂ ਉਹ ਦੋਨੇ ਕੁੱਤੇ ਨਦੀ ਵਿੱਚ ਛਾਲ ਮਾਰ ਕੇ ਆਪਣੇ ਸਰੀਰ ਦਾ ਤਿਆਗ ਕਰ ਦਿੰਦੇ ਨੇ। ਤੀਰਥਾਂ ਦਾ ਭਾਵ ਲੈ ਕੇ ਉਹ ਦੋਨੇ ਤੁਰੇ ਸੀ। ਇਸ ਦੇ ਲਈ ਭਗਵਾਨ ਨੇ ਉਹਨਾਂ ਦੇ ਅੱਗੇ ਪਿੱਛੇ ਦੇ ਸਾਰੇ ਪਾਪਾਂ ਨੂੰ ਨਸ਼ਟ ਕਰ ਦਿੱਤਾ ਤੇ ਉਹਨਾਂ ਨੂੰ ਇੱਕ ਮਨੁੱਖੀ ਸਰੀਰ ਵਿੱਚ ਭੇਜ ਦਿੱਤਾ। ਭਗਵਾਨ ਦੀ ਪ੍ਰੇਰਨਾ ਨਾਲ ਕਿੰਕਰ ਨੇ ਤਾਂ ਉਸ ਬ੍ਰਾਹਮਣ ਦੇ ਘਰ ਪੁੱਤਰ ਦੇ ਰੂਪ ਦੇ ਵਿੱਚ ਜਨਮ ਲਿਆ। ਸੰਜੋਗ ਨਾਲ ਦੋਨਾਂ ਦੇ ਘਰ ਪਹਿਲਾਂ ਕੋਈ ਸੰਤਾਨ ਨਹੀਂ ਸੀ। ਕਾਫੀ ਸਮੇਂ ਬਾਅਦ ਸੇਠ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ ਸੀ। ਇਸ ਖੁਸ਼ੀ ਵਿੱਚ ਸੇਠ ਨੇ ਬਹੁਤ ਵੱਡਾ ਉਤਸਵ ਮਨਾਇਆ ਸੀ। ਪੂਰੇ ਨਗਰ ਦੀ ਦਾਵਤ ਕੀਤੀ ਸੀ। ਅਜੇ ਤੱਕ ਖੁਸ਼ੀਆਂ ਦਾ ਜਸ਼ਨ ਸਮਾਪਤ ਵੀ ਨਹੀਂ ਹੋਇਆ ਸੀ, ਇੰਨੇ ਵਿੱਚ ਸੇਠ ਨੂੰ ਖ਼ਬਰ ਮਿਲੀ ਹੈ ਕਿ ਉਸ ਦੇ ਵਪਾਰ ਵਿੱਚ ਬਹੁਤ ਵੱਡਾ ਨੁਕਸਾਨ ਹੋ ਗਿਆ ਤੇ ਉਸ ਦੇ ਗੋਦਾਮ ਵਿੱਚ ਅੱਗ ਲੱਗ ਗਈ ਹੈ। ਇਹ ਵੇਖ ਕੇ ਸੇਠ ਨੂੰ ਬਹੁਤ ਵੱਡਾ ਸਦਮਾ ਲੱਗਾ। ਅਜੇ ਉਹ ਇਸ ਸਦਮੇ ਤੋਂ ਬਾਹਰ ਨਹੀਂ ਨਿਕਲ ਪਾਇਆ ਸੀ ਕਿ ਉਸ ਦੀ ਪਤਨੀ ਵੀ ਭਿਆਨਕ ਰੋਗ ਨਾਲ ਪੀੜਤ ਹੋ ਗਈ। ਸੇਠ ਦੀ ਸਾਰੀ ਸੰਪਤੀ ਹੌਲੀ-ਹੌਲੀ ਵਿਕ ਕੇ ਉਸ ਦੇ ਇਲਾਜ ਵਿੱਚ ਲੱਗਣ ਲੱਗ ਗਈ। ਉੱਧਰ ਕੰਕਰ ਜਦੋਂ ਬੇਟਾ ਬਣ ਕੇ ਬ੍ਰਾਹਮਣ ਦੇ ਘਰ ਪੈਦਾ ਹੋਇਆ ਤਾਂ ਪੁੱਤਰ ਦੇ ਘਰ ਵਿੱਚ ਜਨਮ ਲੈਂਦਿਆਂ ਹੀ ਬ੍ਰਾਹਮਣ ਨੂੰ ਰਾਜੇ ਦੇ ਕੋਲ ਚੰਗੇ ਪਦ ਦੇ ਉੱਤੇ ਨੌਕਰੀ ਮਿਲ ਗਈ। ਬ੍ਰਾਹਮਣ ਦੀ ਸਲਾਹ ਨਾਲ ਰਾਜੇ ਦਾ ਰਾਜ ਕਾਜ ਬੜੇ ਹੀ ਚੰਗੇ ਢੰਗ ਨਾਲ ਚੱਲਣ ਲੱਗਾ। ਕੋਈ ਵੀ ਯੁੱਧ ਰਾਜਾ ਹਾਰਦਾ ਨਹੀਂ ਸੀ, ਕਿਉਂਕਿ ਬ੍ਰਾਹਮਣ ਉਸ ਨੂੰ ਚੰਗੀ ਨੀਅਤ ਬਣਾ ਕੇ ਦਿੰਦਾ ਸੀ।
ਕੁਝ ਦਿਨਾਂ ਬਾਅਦ ਹੀ ਰਾਜੇ ਨੇ ਬ੍ਰਾਹਮਣ ਨੂੰ ਆਪਣਾ ਪ੍ਰਧਾਨ ਮੰਤਰੀ ਘੋਸ਼ਿਤ ਕਰ ਦਿੱਤਾ। ਗਰੀਬ ਬ੍ਰਾਹਮਣ ਹੁਣ ਪੂਰੇ ਰਾਜ ਦਾ ਪ੍ਰਧਾਨ ਮੰਤਰੀ ਬਣ ਗਿਆ ਸੀ। ਇੱਧਰ ਬ੍ਰਾਹਮਣ ਦਾ ਬੇਟਾ ਵੀ ਬਹੁਤ ਵੱਡਾ ਵਿਦਵਾਨ ਬਣ ਗਿਆ ਸੀ। ਉਸਨੇ ਆਪਣੇ ਪਿਤਾ ਦੇ ਨਾਮ ਨੂੰ ਚਾਰ ਚੰਨ ਲਗਾ ਦਿੱਤੇ। ਉੱਧਰ ਸੇਠ ਦਾ ਬੇਟਾ ਵੱਡਾ ਹੋ ਕੇ ਨਿਕਾਰਾ ਨਿਕਲਿਆ। ਸੇਠ ਦੇ ਬਚੇ ਖੁਚੇ ਧਨ ਨੂੰ ਉਸਨੇ ਜੂਆ, ਸ਼ਰਾਬ ਤੇ ਵਿਕਾਰਾਂ ਵਿੱਚ ਉਡਾ ਦਿੱਤਾ। ਸੇਠ ਜੇਕਰ ਕੁਝ ਵੀ ਕਹਿੰਦਾ ਤਾਂ ਬੇਟਾ ਉਸ ਨੂੰ ਮਾਰਦਾ, ਕੁੱਟਦਾ ਤੇ ਗਾਲ੍ਹਾਂ ਕੱਢਦਾ। ਇੱਕ ਦਿਨ ਤਾਂ ਨਸ਼ੇ ਦੇ ਵਿੱਚ ਉਸਨੇ ਆਪਣੇ ਪਿਤਾ ਨੂੰ ਲਾਠੀਆਂ ਨਾਲ ਇੰਨਾ ਪਿੱਟਿਆ ਕਿ ਸੇਠ ਦੀ ਕਮਰ ਹੀ ਤੋੜ ਦਿੱਤੀ। ਹੁਣ ਉਹ ਸੇਠ ਚੱਲ ਵੀ ਨਹੀਂ ਪਾਉਂਦਾ ਸੀ। ਸਾਰਾ ਦਿਨ ਘਰ ਵਿੱਚ ਪਿਆ ਪਿਆ ਆਪਣੇ ਕਰਮਾਂ ਦੀ ਸਜ਼ਾ ਭੋਗਦਾ ਰਹਿੰਦਾ। ਇੱਕ ਦਿਨ ਸੇਠ ਨੇ ਆਪਣੀ ਪਤਨੀ ਨੂੰ ਕਿਹਾ, "ਭਾਗਵਾਨੇ, ਅਸੀਂ ਪਤਾ ਨਹੀਂ ਕਿਹੜੇ ਪਾਪ ਕੀਤੇ ਨੇ, ਜਿਸ ਕਾਰਨ ਸਾਡੇ ਘਰ ਵਿੱਚ ਇੱਕ ਪੁੱਤ ਪੈਦਾ ਹੋਇਆ ਹੈ। ਅਜਿਹੇ ਬੇਟੇ ਨਾਲੋਂ ਤਾਂ ਮੈਂ ਬਿਨਾਂ ਸੰਤਾਨ ਹੀ ਠੀਕ ਸੀ।" ਦੋਸਤੋ, ਸੇਠ ਦੀ ਪਤਨੀ ਨੇ ਕਿਹਾ ਕਿ ਤੁਹਾਨੂੰ ਯਾਦ ਹੈ, ਤੁਸੀਂ ਇੱਕ ਕੁੱਤੇ ਨੂੰ ਲਾਠੀ ਮਾਰ ਕੇ ਉਸ ਦੀ ਕਮਰ ਤੋੜ ਦਿੱਤੀ ਸੀ। ਸ਼ਾਇਦ ਉਸੇ ਪਾਪਾਂ ਦੀ ਤੁਹਾਨੂੰ ਸਜ਼ਾ ਮਿਲ ਰਹੀ ਹੈ। ਕਹਿੰਦੇ ਨੇ ਕਿ ਕਰਮ ਵਾਪਸ ਜ਼ਰੂਰ ਆਉਂਦਾ ਹੈ। ਸਾਡੇ ਚੰਗੇ ਬੁਰੇ ਕਰਮਾਂ ਦਾ ਹੀ ਨਤੀਜਾ ਹੁੰਦਾ ਹੈ ਕਿ ਸਾਨੂੰ ਚੰਗੀ ਬੁਰੀ ਸੰਤਾਨ ਮਿਲਦੀ ਹੈ। ਸਾਡੇ ਪਾਪ ਜਾਂ ਪੁੰਨ ਹੀ ਸਾਡੇ ਘਰ ਵਿੱਚ ਬੇਟਾ ਬੇਟੀ ਬਣ ਕੇ ਜਨਮ ਲੈਂਦੇ ਨੇ। ਜੇ ਸੰਤਾਨ ਸੁੱਖ ਦੇਣ ਵਾਲੀ ਹੋਵੇ ਤਾਂ ਸਮਝ ਲੈਣਾ ਕਿ ਤੁਹਾਡੇ ਚੰਗੇ ਕਰਮ ਫਲ ਦੇ ਰਹੇ ਨੇ, ਤੇ ਜੇਕਰ ਸੰਤਾਨ ਦੁੱਖ ਦੇਣ ਵਾਲੀ ਹੋਵੇ, ਨਿਕੰਮੀ ਹੋਵੇ, ਤਾਂ ਸਮਝ ਲੈਣਾ ਤੁਹਾਡੇ ਬੁਰੇ ਕਰਮਾਂ ਦਾ ਹਿਸਾਬ ਬਰਾਬਰ ਹੋ ਰਿਹਾ ਹੈ। ਦੋਸਤੋ, ਇਸੇ ਤਰ੍ਹਾਂ ਸੇਠ ਆਪਣੇ ਕਰਮਾਂ ਨੂੰ ਯਾਦ ਕਰਕੇ ਰੋਜ਼ਾਨਾ ਪਿਆ ਤੜਫਦਾ ਰਹਿੰਦਾ ਸੀ। ਗੱਲ ਇੱਥੇ ਉਹੀ ਆ ਗਈ ਸੀ, ਜੈਸੀ ਕਰਨੀ ਵੈਸੀ ਭਰਨੀ। ਸੋ ਦੋਸਤੋ, ਉਮੀਦ ਹੈ ਕਿ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ, ਤਾਂ ਆਪਣੇ ਕੀਮਤੀ ਕਮੈਂਟ ਜ਼ਰੂਰ ਕਰਕੇ ਦੱਸਣਾ। ਅਗਲੀ ਵੀਡੀਓ ਇੱਕ ਹੋਰ ਜਿਹੀ ਪ੍ਰੇਰਨਾਦਾਇਕ ਚਰਚਾ ਦੇ ਨਾਲ ਜੁੜਾਂਗੇ। ਧੰਨਵਾਦ ਜੀ।